ਅੱਜ ਪੰਜਾਬ ਕੈਬਨਿਟ ਦੀ ਕ अहम ਮੀਟਿੰਗ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਪ੍ਰੋਗਰੈਸ ਨੂੰ ਲੈ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਜਿਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਜਿਹੜੇ ਲਗੇ ਉਹ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ ਚ ਲੈ ਗਏ ਜਿਦੇ ਵਿੱਚ ਸਭ ਤੋਂ ਪਹਿਲਾਂ ਦਾ ਪੰਜਾਬ ਮੈਨੇਜਮੈਂਟ ਐਂਡ ਟ੍ਰਾਂਸਫਰ ਮਿਊਨਿਸਪਲ ਐਕਟ 2020 ਦੀ ਧਾਰਾ 4 ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ ਮਿਊਂਸਪਲ ਕਮੇਟੀ ਦੀਆਂ ਜ਼ਮੀਨਾਂ ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਂਸਪਲ ਕਮੇਟੀ ਦੀ ਖਾਲੀ ਪਈ ਆ ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ ਰਿੱਕੇ ਬਣਦੇ ਸੀ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੀਸ਼ਨਾਂ ਆਉਂਦੀਆਂ ਸੀ ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ ਉਹ ਮਾਨਯੋਗ ਦਿੱਤੀ ਕਮਿਸ਼ਨ ਦੀ ਗਵਾਹੀ ਵਾਲੀ ਕਮੇਟੀ ਨੂੰ ਦਿੱਤੇ ਨੇਗੇ ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ ਪੰਜਾਬ ਮੈਨੇਜਮੈਂਟ ਆਫ ਟ੍ਰਾਂਸਫਰ ਆਫ ਬਿਊਸਪਲੈਕ 200 ਵੀ ਦੀ ਤਾਰਾਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ ਜਨਤਕ ਅਧਾਰਨ ਨੂੰ ਦੇਣੀ ਆ ਯਾਨੀ ਕਿ ਵਿਦਰ ਡਿਪਾਰਟਮੈਂਟ ਦੇਣੀ ਆ ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਜ਼ ਲਈ ਦੇਣੀ ਆ ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਗਵਾਹੀ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ ਜਿਹਦੇ ਵਿੱਚ ਬਹੁਤ ਸਾਰੇ ਦਮਾਏਦੇ ਹੋਣਗੇ ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਜਾਂ ਕਿਸ ਰੇਟ ਤੇ ਦੇਣੀ ਆ ਤਾਂ ਕਿ ਜਿਹੜਾ ਉਹ ਜੰਦਕਮ ਹੋ ਜੇ ਨਹੀਂ ਉਹ ਸਾਰੀਆਂ ਸਾਰੀਆਂ ਜੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਵੱਧੀ ਉਹ ਡਿਫਰੈਂਟ ਡਿਪਾਰਟਮੈਂਟ ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ ਮੇਰੇ ਯਾਦ ਆ ਮੈਂ ਆਪਣਾ ਇੱਕ ਡਿਪਾਰਟਮੈਂਟ ਦੀ ਪੁਲਿਸ ਡਿਪਾਰਟਮੈਂਟ ਨੂੰ ਟਰਾਂਸਫਰ ਕਰਨੀ ਸੀ ਕਿ ਲੈਂਡ ਤੇ ਘਟੋ ਘਟੋ 7-8 ਡਿਪਾਰਟਮੈਂਟ ਦੇ ਅੰਦਰ ਘੁੰਮਣ ਤੋਂ ਬਾਅਦ ਫਿਰ ਜਾ ਕੇ ਆਫਟਰ 6 ਮੰਥ ਜਿਹੜੀ ਆ ਜ਼ਮੀਨ ਔਰ ਆਟ ਹੋਈ ਐ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਪੈਸਾ ਵੰਦਾ ਪ੍ਰਸ਼ਾਸਕੀ ਸੁਧਾਰ ਕਹ ਲਈਏ ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ ਸ ਬਰਤੋਜੋਗ ਹੋਣਗੀਆਂ ਉਹ ਸ਼ਕਤ ਦੇ ਅਧੀਨ ਜਿਹੜੀਆਂ ਟ੍ਰਾਂਸਫਰ ਹੋ ਜਾਣਗੀਆਂ ਇਸ ਤੋਂ ਬਨਾ ਇੱਕ ਹੋਰ ਅਹਿਮ ਫੈਸਲਾ ਜਿਹੜਾ ਕਿ ਪੰਜਾਬ ਦੇ ਅੰਦਰ ਸਾਡੇ ਲੋਕਲ ਬਾਡੀਜ਼ ਦੇ ਅੰਦਰ ਲੋਕਲ ਬਾਡੀ ਦੇ ਅੰਦਰ ਜਿਹੜੇ ਸਰਕਾਰੀ ਰਾਸਤੇ ਸੀਗੇ ਜਿਹੜੇ ਸਰਕਾਰੀ ਰਾਸਤੇ ਸੀ ਜਿਹਨੂੰ ਆਪਾਂ ਖਾਰ ਕਹਿਦੇ ਰਿਆਂ ਜਾਂ ਕੱਚੇ ਰਾਸਤੇ ਕਹਿਦੇ ਰਿਆਂ ਬਹੁਤ ਸਾਰੇ ਰਾਸਤੇ ਜਿਹੜੇ ਉਹ ਸ਼ਹਿਰਾਂ ਦੇ ਅੰਦਰ ਆ ਜਾਂਦੇ ਸੀਗੇ ਜਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੁੰਦੀਆਂ ਸੀ ਜਾਂ ਕੋਈ ਪ੍ਰੋਜੈਕਟ ਡਵੈਲਪ ਹੁੰਦਾ ਸੀਗਾ ਸੋ ਉਹਦੇ ਅੰਦਰ ਉਹ ਆ ਜਾਂਦੇ ਸੀ ਪਰ ਲੇਕਿਨ ਸਟੇਟ ਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਦਾ ਸੀਗਾ ਸੋ ਅਸੀਂ ਹੁਣੇ ਲੋਕਲ ਬਾਡੀ ਪਹਿਲਾਂ ਦੂਸਰੇ ਡਿਪਾਰਟਮੈਂਟ ਚ ਕੀਤਾ ਸੀਗਾ ਪਹਿਲਾਂ ਕਮਾਡਾ ਕਲਾਡਾ ਚ ਕੀਤਾ ਸੀਗਾ ਤੋਂ ਅੱਜ ਅਸੀਂ ਲੋਕਲ ਬਾਡੀ ਦੀਆਂ ਜਿਹੜੇ ਜ਼ਮੀਨਾਂ ਆ ਜਾਂਦੀਆਂ ਨੇ ਉਹਨਾਂ ਵਿੱਚ ਵੀ ਕੀਤਾਗਾ ਕਿ ਉੱਥੋਂ ਵੀ ਜਿਹੜੇ ਸਾਨੂੰ ਪੈਸੇ ਨੇ ਉਹ ਆਉਣਗੇ ਤਾਂ ਕਿ ਉਹ ਵੀ ਉਹਨੂੰ ਵੀ ਅਸੀਂ ਅੱਜ ਰਾਹ ਪੱਧਰਾ ਕੀਤਾਗਾ ਇਹਨੂੰ ਵੀ ਅੱਜ ਮਨਜ਼ੂਰੀ ਜਿਹੜੀ ਮਿਲੀ ਆ ਇਹਦੇ ਵਿੱਚ ਵੀ ਇੱਕ ਵੱਡਾ ਮੈਸਬੰਦ ਸੁਧਾਰ ਜਿਹੜਾ ਹੋਇਆਗਾ ਇਸ ਤੋਂ ਬਿਨਾ ਜੇ ਗੱਲ ਕਰੀਏ ਪੰਜਾਬ ਦੇ ਪਾਪਰ ਐਕਟ ਦੀ ਪਾਪਰ ਐਕਟ ਦੀ ਜਦੋਂ ਕੋਈ ਵੀ ਵਿਅਕਤੀ ਛੋਟਾ ਕਲੋਨਾਈਜ਼ਰ ਜਾਂ ਵੱਡਾ ਕਲੋਨਾਈਜ਼ਰ ਜਦੋਂ ਉਹ ਆਪਣੀ ਪ੍ਰੋਜੈਕਟ ਦੀ ਸੈਂਕਸ਼ਨ ਲੈਂਦਾ ਸੀਗਾ ਤਾਂ ਉਹਨੂੰ ਪਹਿਲੇ 5 ਸਾਲ ਲਈ ਸੈਂਕਸ਼ਨ ਮਿਲ ਜਾਂਦੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੈਂਕਸ਼ਨ ਸਾਲ ਬਾਅਦ ਵਾਧੀ ਜਾਂਦੀ ਰਹਿੰਦੀ ਸੀ ਵਾਧੀ ਕਦੇ ਸਾਲ ਕੁ 2 ਸਾਲ ਹੁਣ ਅਸੀਂ ਉਹਦੇ ਜੋ 1 ਏਕੜ ਪਿੱਛੇ 10000 ਰੁਪਏ ਦੇ ਕੇ ਆਪਦਾ ਟਾਈਮ ਵਧਵਾ ਲੈਂਦਾ ਸੀਗਾ 1 ਏਕੜ ਪਿੱਛੇ 10000 ਰੁਪਏ ਕੋਣਸੀ ਵਨ ਟਾਈਮ ਕੀਤਾ ਗਿਆ ਕਿ ਜਿੰਨੀਆਂ ਵੀ ਪ੍ਰੋਜੈਕਟ ਦੇ ਅਧੀਨ ਜੇ ਕਿਸੇ ਨੇ ਐਕਸਟੈਂਸ਼ਨ ਲੈਣੀ ਆ ਤਾਂ ਉਹ 3 ਸਾਲ ਤੱਕ ਐਕਸਟੈਂਸ਼ਨ ਲੈ ਸਕਦਾਗਾ ਉਹਦੇ ਵਿੱਚ ਇੱਕ ਸ਼ਰਤ ਤਾਂ ਕਿ 25000 ਰੁਪਏ ਪ੍ਰਤੀ ਏਕੜ 25000 ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਉਹਨੂੰ ਫੀ ਜਿਹੜੀ ਆ ਉਹ ਸਰਕਾਰ ਨੂੰ ਅਦਾ ਕਰਨੀ ਪਊਗੀ ਔਰ 3 ਸਾਲ ਲਈ ਹੋਊਗਾ ਤਾਂ ਕਿ ਉਹ ਪ੍ਰੋਜੈਕਟ ਜਿਹੜਾ ਵਿਜ਼ਨ ਟਾਈਮ ਮਕਮਲ ਹੋਵੇ ਔਰ ਲੋਕਾਂ ਨੂੰ ਖਜਲ ਖਾੜੀ ਦੇ ਸਾਹਮਣਾ ਨਾ ਕਰਨਾ ਬਬੇ ਨਾ ਹੀ ਛੋਟੇ ਸ਼ਹਿਰਾਂ ਦੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਕਦੇ ਸਾਲ ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ ਉਹ ਇੱਕ ਸਾਲ-ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ ਕਿਉਂਕਿ 10000 ਰੁਪਏ ਆ ਸੀ ਹੁਣ ਉਹ ਯਾਨੀ ਕਿ ਵਨ ਟਾਈਮ ਜਿਉ ਤਿੰਨ ਸਾਲ ਦੀ ਲੈਣਾ ਚਾਹੁੰਦਾ ਤਾਂ 75000 ਰੁਪਏ ਪ੍ਰਤੀ ਏਕੜ ਚਾ 10 ਏਕੜ ਦੀ ਹੋਵੇ 5 ਏਕੜ ਦੀ ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈ ਕਿ ਕਹਿ ਫੈਸਲਾ ਅਰਸ਼ਦਾਰ ਭਵਨ ਸਿੰਘ ਮਾਨ ਜੀ ਦੀ ਅਗਵਾਈ ਚ ਹੋਇਆ ਇਸ ਤੋਂ ਬਿਨਾ ਜਿਹੜੀ fixation off rates of chargeable fair fair ਦੇ ਵਿੱਚ ਜਦੋਂ e auction ਹੁੰਦੀ ਸੀ fair ਦੇ ਵਿੱਚ ਅਸੀਂ ਪਹਿਲਾਂ 50% ਜਿਹੜੇ ਚਾਰਜ ਹੁੰਦੇ ਸੀ ਪਹਿਲਾਂ 50% ਚਾਰਜ ਹੁੰਦੇ ਸੀ fair ਦੇ ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ 50% ਜਿਹੜਾ auction ਦੇ ਚਾਰਜ ਹੁੰਦੇ ਸੀ ਉਹ ਕਿਸੇ ਨਾ ਕਿਸੇ ਕਰਕੇ auction ਜਿਹੜੀਆਂ ਸਿਰੇ ਨੇ ਚੜਦੀਆਂ ਸੀ ਉਹ ਅੱਜ ਅਸੀਂ ਘਟਾ ਕੇ 25% ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਨਾਂ ਬਹੁਤ ਵੱਡੀ ਰਾਹਤ ਹੋਊਗੀ ਔਰ ਜਿਹੜੀ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਸਰ ਪੂਰੇ ਹੋਣਗੇ ਇਹਦੀ ਕਬੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਇਸ ਤੋਂ ਬਿਨਾ ਪੰਜਾਬ ਦੇ ਜਿਵੇਂ ਗੱਲ ਕਰਾਂ ਪੰਜਾਬ ਦੇ ਸਿਵਲ ਹਸਪਤਲ ਬਾਦਲ ਜ਼ਿਲ੍ਹਾ ਮੁਕਸਰ ਸਿਵਲ ਹਸਪਤਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਸੀਐਸਸੀ ਜਰਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਟਰਸਰੀ ਕੇਅਰ ਸੈਂਟਰ ਫਾਜ਼ਿਲਕਾ ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਨੇ ਸਿਵਲ ਹਸਪੀਟਲ ਨੇਗੇ ਇਹਨਾਂ ਸਾਰਿਆਂ ਨੂੰ ਬਾਬਾ ਫਰੀਦ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸੈਂਸਸ ਫਰੀਦਕੋਟ ਦੇ ਅਧੀਨ ਜਿਹੜਾ ਟ੍ਰਾਂਸਫਰ ਕੀਤਾ ਗਿਆ ਇਹ ਟੋਟਲ ਚਾਰ ਨੇ ਮੁਕਸਰ ਖਡੂਰ ਸਾਹਿਬ ਜਿਹੜਾ ਜਲਾਲਾਬਾਦ ਤੇ ਫਾਜ਼ਿਲਕਾ ਇਹ ਚਾਰ ਜਿਹੜੇ ਸੈਂਟਰ ਨੇਗੇ ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਤੋਂ ਉਹਦੀ ਜੂਰਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੀ ਪਹਿਲਾਂ ਪੰਜਾਬ ਸਰਕਾਰ ਦੇ ਵਿੱਚ ਇਸ ਬਿਨਾ ਸੀਐਮ ਯੋਗਸਾਲਾ ਸੀਐਮ ਯੋਗਸਾਲਾ ਦੇ ਅੰਦਰ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ ਜਿਦੇ ਵਿੱਚ ਪਹਿਲਾਂ ਹੀ 635 635 ਯੋਗਾ ਟ੍ਰੇਨਰ ਜਿਹੜੇ ਨੇਗੇ ਉਹ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਅੰਦਰ ਯੋਗਾ ਲੋਕਾਂ ਨੂੰ ਕਰਾ ਰਹੇ ਨੇ ਉਹ ਤੰਦਰੁਸਤ ਰੱਖ ਰਹੇ ਨੇਗੇ ਸੋ ਦੇ ਅੰਦਰ ਅੱਜ ਅਸੀਂ ਇੱਕ 1000 ਹੋਰ 1000 ਹੋਰ ਯੋਗਾ ਟ੍ਰੇਨਰ ਜਿਹੜਾ ਰੱਖਣ ਦਾ ਫੈਸਲਾ ਕੀਤਾਗਾ ਪਹਿਲੇ ਪਹਿਲਾਂ ਉਹਨੂੰ ਅਸੀਂ 8 ਮਹੀਨੇ ਦੀ ਫੀਲਡ ਟ੍ਰੇਨਿੰਗ ਦੇ ਮੰਗੇ ਪਹਿਲਾਂ ਉਹਨਾਂ ਦੀ ਸਿਲੈਕਸ਼ਨ ਦੀ ਪ੍ਰਕਿਰਿਆ ਹੋਣ ਤੋਂ ਬਾਅਦ 8 ਮਹੀਨੇ ਦੀ ਜਿਹੜੀ ਆ ਫੀਲਡ ਟ੍ਰੇਨਿੰਗ ਹੋਊਗੀ ਉਸ ਉਸ ਫੀਲਡ ਟ੍ਰੇਨਿੰਗ ਦੌਰਾਨ 8000 ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਬੇਫਾ ਦਿੱਤਾ ਜਾਊਗਾ ਚਾਹ ਜਦੋਂ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉਹਨਾਂ ਨੂੰ 25000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ ਸੋ ਇਹਦੇ ਨਾਲ ਮੈਂ ਸਮਝਦਾ ਸੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਤੰਦਰੁਸਤ ਰੱਖਣ ਦੇ ਲਈ ਯੋਗਾ ਕਰਵਾਉਣ ਦੇ ਲਈ ਜਿਹੜੀ ਸੀਐਮ ਯੋਗਸ਼ਾਲਾ ਦਾ ਉਹਦੇ ਅਧੀਨ 1000 ਹੋਰ ਪੋਸਟਾਂ ਦੇ ਮੈਂ ਕਹਲਾਂ ਤਾਂ ਅੱਜ ਉਹ ਅਲਾਉ ਹੋਣੇ ਲਈ ਇਸ ਤੋਂ ਇਲਾਵਾ ਪੰਜਾਬ ਸਿਵਲ ਸਰਵਿਸ ਪੰਜਾਬ ਸਿਵਲ ਸਰਵਿਸ ਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ ਜਦੋਂ ਐਡਵਰਟਾਈਜ਼ਮੈਂਟ ਹੁੰਦੀ ਸੀਗੀ ਜਿਸ ਦਿਨ ਐਡਵਰਟਾਈਜ਼ਮੈਂਟ ਹੁੰਦੀ ਸੀਗੀ ਉਸ ਦਿਨ ਮਿਨੀਮਮ ਕੁਆਲੀਫਿਕੇਸ਼ਨ ਵਿਅਕਤੀ ਕੋਲੇ ਹੈ ਸੀ ਜਾਂ ਨਹੀਂ ਸੀ ਇੱਕ ਬਹੁਤ ਵੱਡਾ ਸਵਾਲ ਸੀ اور ਡਿਫਰੈਂਟ ਲੋਕ ਜਿਹੜੇ ਨੇ ਉਹ ਹਾਈ ਕੋਰਟ ਸੁਪਰੀਮ ਕੋਰਟ ਜਾਂਦੇ ਸੀਗੇ ਉਹਦੇ ਵਿੱਚ ਬਹੁਤ ਸਾਰੇ ਜਜਮੈਂਟ ਆਂਜਾਂ ਰਹੀਆਂ ਅੱਜ ਅਸੀਂ ਇਹ ਫੈਸਲਾ ਕੀਤਾਗਾ ਕਿ ਜਿੱਦਣ ਲਾਸਟ ਡੇਟ ਲਾਸਟ ਡੇਟ ਹੋਊਗੀ ਮਤਲਬ ਕਿ ਆਪਣੀ ਐਪਲੀਕੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੋਊਗੀ ਕੈਂਡੀਡੇਟ ਕੋਲੇ ਉਸ ਦਿਨ ਉਸ ਦਿਨ ਤੱਕ ਉਹਦੇ ਕੋਲੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਡ ਆ ਐਸ ਪਰ ਪੋਸਟ ਐਸ ਪਰ ਜਿਹੜੀ ਵੀ ਕੋਈ ਰਿਕਰੂਟਮੈਂਟ ਆ ਉਹ ਜਿਹੜੀ ਆ ਲਾਸਟ ਡੇਟ ਤੱਕ ਮਨ ਲਓ 4 ਵਜੇ ਅੱਜ ਫਾਈਨਲ ਹੋਣਾਗਾ 4 ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਕੋਲੇ ਉਹ ਫਾਈਨਲ ਡਿਗਰੀ ਜਿਹੜੀ ਆ ਜੇ ਮੈਂ ਗੱਲ ਕਰਾਂ ਕਿਸੇ ਦੀ ਗ੍ਰੈਜੂਏਸ਼ਨ ਆ ਤਾਂ ਗ੍ਰੈਜੂਏਸ਼ਨ ਦੀ ਡਿਗਰੀ ਜੇ ਕੱਟਆਫ ਡੇਟ 25 ਤਰੀਕਾ ਤਾਂ 25 ਤਰੀਕ ਤੱਕ ਹੋਣੀ ਚਾਹੀਦੀ ਆ ਜੇ ਕੱਟਆਫ ਡੇਟ 30 ਆ ਤਾਂ 30 ਤਰੀਕ ਤੱਕ ਹੋਣੀ ਚਾਹੀਦੀ ਆ ਕਿਉਂਕਿ ਨਹੀਂ ਇਹਦੇ ਵਿੱਚ ਬਹੁਤ ਸਾਰੇ ਨੰਬਰ ਆਫ ਕੇਸਸ ਜਿਹੜੇ ਲੱਗੇ ਉਹ ਹਾਈ ਕੋਰਟ ਸੁਪਰੀਮ ਕੋਰਟ ਚਲੇ ਜਾਂਦੇ ਸੀ ਔਰ ਬਹੁਤ ਵੱਡਾ ਜਿਹੜਾ ਜਿੱਥੇ ਸਰਕਾਰ ਨੂੰ ਪ੍ਰੋਬਲਮ ਆਉਂਦੀ ਸੀ ਉੱਥੇ ਜਿਹੜੇ ਕੈਂਡੀਡੇਟ ਨੇ ਕਈ ਵਾਰ ਪ੍ਰੋਸੈਸ ਜਿਹੜਾ ਸੀ ਔਰ ਰਿਕਰ ਇਸ ਤੋਂ ਬਿਨਾ ਪੰਜਾਬ ਆਪਕਾਰੀ ਤੇ ਕਰ ਵਿਭਾਗ ਦੇ ਅੰਦਰ ਸੁਪਰਡੈਂਟ ਦੇ ਜਿਹੜੇ ਸਾਡੇ ਰੂਲਸ ਸੀਗੇ ਸਰਵਿਸ ਦੇ ਉਹਨਾਂ ਰੂਲਾਂ ਨੂੰ ਪ੍ਰਵਾਨੀ ਦਿੱਤੀ ਆ ਔਰ ਸੱਤ ਅਸਾਮੀ ਦੀ ਰਚਨਾ ਹੋਈ ਸੀਗੀ ਤੇ ਕਾਫੀ ਸਾਰੇ ਜਿਹੜੇ ਰੂਲਸ ਸੀ ਉਹ ਜਿਹੜੇ ਸਾਡੇ ਹੋਣ ਵਿੱਚ ਨਹੀਂ ਸੀ ਸੁਪਰਡੈਂਟ ਗ੍ਰੇਡ 1 ਦੇ ਲਈ ਉਹਨਾਂ ਨੂੰ ਅਸੀਂ ਅੱਜ ਨਵੀਂ ਪ੍ਰਵਾਨਗੀ ਜਿਹੜੀ ਆ ਤੇ ਮਿਲੀ ਆ ਇਸ ਤੋਂ ਬਿਨਾ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਲਈ ਅਸੀਂ ਰੇਟ ਤੈਅ ਕੀਤਾ ਸੀਗਾ ਕਿ ਉਹਦੇ ਵਿੱਚ ਅਸੀਂ ਸਰਕਾਰ ਨੇ ਅੱਜ ਪ੍ਰਵਾਨਗੀ ਦਿੱਤੀ ਆ ਕਿ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅਸੀਂ ਕਾਸ਼ਤਕਾਰਾਂ ਨੂੰ ਜਿਹੜਾ ਉਹ ਪੰਜਾਬ ਸਰਕਾਰ ਪ੍ਰਾਈਵੇਟ ਖਣ ਮਿਲਾਂ ਨੂੰ ਜਿਹੜੀ ਆ ਦੇਊਗੀ ਕਿਉਂਕਿ ਸਰਕਾਰੀ ਖਣ ਮਿਲਾਂ ਨੂੰ ਸਰਕਾਰ ਦਿੰਦੀ ਔਰ ਪ੍ਰਾਈਵੇਟ ਖਣ ਮਿਲਾਂ ਦਾ ਜਿਹੜਾ ਐਕਸਟਰਾ ਪੈਸਾ ਹੈਗਾ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਉਹ ਵੀ ਅਸੀਂ ਦੇਣ ਦਾ ਫੈਸਲਾ ਕੀਤਾ ਹੈ ਮੋ ਜੀ ਦੱਸੋ ਇਸ ਤੋਂ ਬਿਨਾ ਬਹੁਤ ਹੀ ਕਹਿਮ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਹੋਇਆਗਾ ਪੰਜਾਬ ਦੇ ਬਾਗਬਾਨੀ ਦੇ ਖੇਤਰ ਨੂੰ ਲੈ ਕੇ ਪੰਜਾਬ ਦੇ ਕਿਉਂਕਿ ਪੰਜਾਬ ਜਿਹੜਾ ਪੰਜਾਬ ਦਾ ਕਿਸਾਨ ਔਰ ਅੱਜ ਪੰਜਾਬ ਜਿਹੜਾ ਡਿਮਾਂਡ ਕਰਦਾ ਡਾਈਵਰਸਿਫਿਕੇਸ਼ਨ ਦੀ ਅੱਜ ਜ਼ਰੂਰਤ ਆ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਣ ਦੀ ਪੰਜਾਬ ਨੂੰ ਜਿਹੜਾ ਪੰਜਾਬ ਦੇ ਖੇਤੀ ਪੈਟਰਨ ਨੂੰ ਬਦਲਣ ਦੀ ਕਿਉਂਕਿ ਲਗਾਤਾਰ ਜਿਹੜਾ ਸਾਡਾ ਪਾਣੀ ਆ ਉਹ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ ਨੂੰ ਬਚਾਉਣ ਲਈ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਅਸੀਂ ਬਹਿਰੀ ਪਾਣੀ ਅੰਤਮ ਖੇਤ ਤੱਕ ਪਹੁੰਚਾਉਣ ਦੇ ਲਈ ਪਰ ਲੇਕਿਨ ਅੱਜ ਅਸੀਂ ਇੱਕ ਜਾਪਾਨ ਦੇ ਨਾਲ ਪ੍ਰੋਜੈਕਟ ਜਿਹੜਾ ਉਹ ਉਹਨੂੰ ਅਸੀਂ ਮਨਜ਼ੂਰੀ ਦਿੱਤੀ ਆ ਜਿਹਦੇ ਤਹਿਤ ਕਿਉਂਕਿ ਇਸ ਸਮੇਂ ਜੇ ਮੈਂ ਗੱਲ ਕਰਾਂ ਪੰਜਾਬ ਦਾ ਜਿਹੜਾ ਬਾਗਬਾਨੀ ਖੇਤਰ ਆ ਉਹ 6% ਦਾ ਆਜ ਪੰਜਾਬ ਦਾ 6% ਆ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 10 ਸਾਲਾਂ 'ਚ ਅਗਲੇ 10 ਸਾਲਾਂ 'ਚ ਅਸੀਂ ਉਹ ਵਧਾ ਕੇ 15% ਕਰਾਂਗੇ ਇਹ ਬਹੁਤ ਵੱਡਾ ਪ੍ਰੋਜੈਕਟ ਆ ਮੈਂ ਸਮਝਦਾ ਪੰਜਾਬ ਦੇ ਕਿਸਾਨ ਦੀ ਬਹੁਤ ਵੱਡੀ ਜ਼ਮੀਨ ਜਿਹੜੀ ਇਹਦੇ ਚ ਆਜੂਗੀ ਔਰ ਕਿਸਾਨ ਨੂੰ ਬਹੁਤ ਸਾਰਾ ਜਿਹੜਾ ਵੱਡਾ ਫਾਇਦਾ ਹੋਊਗਾ ਜਿਹਦੇ ਵਿੱਚ ਅਸੀਂ ਜਿਹੜੀਆਂ ਕੋールド ਚੇਨ ਹੋਊਗੀ ਖੇਤਾਂ ਵਿੱਚ ਸਟੋਰੇਜ ਹੋਊਗੀ ਸਹਿਕਾਰੀ ਅਗਵਾਈ ਵਾਲੀ ਜਿਹੜੀਆਂ ਸਾਡੀਆਂ ਪ੍ਰੋਸੈਸਿੰਗ ਇਕਾਈਆਂ ਹੋਣਗੀਆਂ ਇਹ ਸਾਰਾ ਕੁਝ ਇਹਦੇ ਅੰਦਰ ਹੋਊਗਾ ਮਾਰਕੀਟਿੰਗ ਇੰਟੈਲੀਜੈਂਸੀ ਦੀ ਸਥਾਪਨਾ ਹੋਊਗੀ ਸੋ ਪੂਰੇ ਪੰਜਾਬ ਦੇ ਅੰਦਰ ਅਸੀਂ ਇਸ ਪ੍ਰੋਜੈਕਟ ਨੂੰ ਲਾਗੂ ਕਰਨ ਜਾ ਰਹੇ ਹਾਂ ਔਰ ਜਿਹਦੇ ਨਾਲ ਮੈਂ ਸਮਝਦਾ ਅੱਜ ਪੰਜਾਬ ਦੇ ਕਿਸਾਨ ਨੂੰ ਜਿਹੜਾ ਬਾਗਬਾਨੀ ਕਰਦਾਗਾ ਜਿਹੜਾ ਫਲਾਂ ਦੀ ਖੇਤੀ ਜਿਹਨੂੰ ਮੈਂ ਕਹਿੰਦਾਗਾ ਕਰਦਾਗਾ ਉਹਨੂੰ ਵੱਡਾ ਹੁਲਾਰਾ ਮਿਲੂਗਾ ਪਰ ਪੰਜਾਬ ਦਾ ਜਿਹੜਾ ਵੱਡਾ ਹਿੱਸਾਗਾ ਉਹ ਡਾਈਵਰਸੀਫਾਈ ਹੋਊਗਾ ਪਰ 6% ਤੋਂ ਇਹ ਸਾਡਾ ਟੀਚਾ ਹੈ ਇਸ ਪ੍ਰੋਜੈਕਟ ਦੇ ਦੀਨ ਕਿ 6% ਤੋਂ ਵਧਾ ਕੇ ਇਹ ਆਉਣ ਵਾਲੇ 10 ਸਾਲਾਂ 'ਚ ਇਹਦੀ ਜਿਹੜੀ ਆ ਏਰੀਆ ਉਹ 15% ਦੀ ਹੋ ਜਾਊਗਾ ਸੋ ਪੰਜਾਬ ਜਿਹੜਾ ਵੱਡੇ ਪੱਧਰ ਤੇ ਜਿੱਥੇ ਫਲ ਫਰੂਟ ਪੰਜਾਬ ਤੋਂਗੇ ਕਿਉਂਕਿ ਅੱਜਕੱਲ ਤਾਂ ਡ੍ਰੈਗਨ ਫਰੂਟ ਵਰਗੇ ਜਿਹੜੇ ਫਰੂਟ ਨੇਗੇ ਉਹ ਪੰਜਾਬ ਛੋਣ ਲੱਗੇ ਸੋ ਉਸ ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਵੱਡਾ ਫੈਸਲਾ ਜਿਹੜਾ ਉਹ ਕੀਤਾਗਾ ਇਸ ਤੋਂ ਬਿਨਾ ਸਾਰੇ ਜਾਣਦੇ ਨੇ ਕਿ ਕਿ ਭਗਵਾਨ ਰਾਮ ਜੀ ਦੇ ਭਗਵਾਨ ਰਾਮ ਜੀ ਦੇ ਜੀਵਨ ਚਰਿੱਤਰ ਦੇ ਉੱਤੇ ਦਰਸਾਉਂਦਾ ਜਿਹੜਾ ਇੱਕ ਬਹੁਤ ਵੱਡਾ ਬਹੁਤ ਸਾਰੀਆਂ ਸਰਕਾਰਾਂ ਨੇ ਕੀਤਾਗਾ ਹਮਾਰੇ ਰਾਮ ਜੀ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈਗਾ ਪਲੇ ਉਹਨੂੰ ਦਿਖਾਉਣ ਦੇ ਲਈ ਅਸੀਂ ਅੱਜ ਮਨਜ਼ੂਰੀ ਦਿੱਤੀ ਆ ਪੰਜਾਬ ਦੇ ਅੰਦਰ 40 ਵੱਡੇ ਸ਼ਹਿਰਾਂ ਦੇ ਅੰਦਰ ਅਸੀਂ ਉਹ ਸ਼ੋਅ ਕਰਾਵਾਂਗੇ ਜਿਹੜੇ ਕਿ ਭਗਵਾਨ ਰਾਮ ਜੀ ਦੇ ਜੀਵਨ ਦੇ ਆਧਾਰ ਤੋਂ ਹੋਣਗੇ ਔਰ ਰਮਾਇਣ ਦੇ ਆਧਾਰ ਤੋਂ ਹੋਣਗੇ ਔਰ ਜਿਹੜੇ ਮੈਂ ਸਮਝਦਾ ਸਾਡੀ ਜੀਵਨ ਸ਼ੈਲੀ ਨੂੰ ਸਾਡੀ ਕਾਰ ਸ਼ੈਲੀ ਨੂੰ ਸਤਾਰਨ ਦੇ ਲਈ ਬਹੁਤ ਅਹਿਮ ਰੋਲ ਅਦਾ ਕਰਨਗੇ ਸੋ ਇਹ ਜਿਹੜਾ 40 ਸ਼ੋਅ ਜਿਹੜੇ ਕਰਾਉਣ ਦਾ ਫੈਸਲਾ ਅੱਜ ਜਿਹੜਾ ਕੀਤਾਗਾ ਸੋ ਇਹ ਵੱਡੇ ਫੈਸਲੇ ਜਿਹੜੇ ਲੱਗੇ ਅੱਜ ਦੀ ਕੈਬਨਿਟ ਦੇ ਵਿੱਚ ਹੋਏ